ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਾਇਆ ਦੇ ਨੇੜਲੇ ਪਿੰਡ ਅਨੀਹਰ ਵਿਖੇ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ। ਇਸ ਪਿੰਡ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਸੀ, ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਪੁਰਬ ਜਿਹੜਾ ਮਨਾਇਆ ਗਿਆ ਸੀ। ਗੁਰਪੁਰਬ ਮਨਾਉਣ ਤੋਂ ਬਾਅਦ ਜਦੋਂ ਸੰਗਤਾਂ ਗੁਰਦੁਆਰਾ ਸਾਹਿਬ ਨੂੰ ਬੰਦ ਕਰਕੇ ਘਰ ਗਈਆਂ ਤੇ ਉਸ ਤੋਂ ਕੁਝ ਹੀ ਸਮਾਂ ਬਾਅਦ ਜਿਹੜਾ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋਇਆ। ਸ਼ਾਰਟ ਸਰਕਟ ਦੇ ਨਾਲ ਜਿਹੜਾ ਗੁਰਦੁਆਰਾ ਸਾਹਿਬ ਦੇ ਅੰਦਰ ਅ, ਮਹਾਰਾਜ ਜਿੱਥੇ ਪ੍ਰਕਾਸ਼ ਸੀਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਸੀਗੇ, ਉੱਥੇ ਸ਼ਾਰਟ ਸਰਕਟ ਦੇ ਨਾਲ ਅ, ਉਹਨਾਂ ਨੂੰ ਵੀ ਜਿਹੜਾ ਨੁਕਸਾਨ ਪਹੁੰਚਿਆ, ਜਿਸ ਤੋਂ ਬਾਅਦ ਸਮੂਹ ਸੰਗਤਾਂ ਦੇ ਜਿਹੜੇ ਮਨਾਂ ਦੇ ਵਿੱਚ ਕਾਫੀ ਅ, ਜਿਹੜਾ ਉਹ ਨਮ ਅੱਖਾਂ ਦੇ ਨਾਲ ਅੱਜ ਜਿਹੜਾ ਇੱਥੋਂ ਗੁਰੂ ਗ੍ਰੰਥ ਸਾਹਿਬ ਜਿਹੜੇ ਵਿਦਾ ਕਰਨੇ ਪਏ ਆ, ਕਿਉਂਕਿ ਇੱਥੇ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿਹੜੇ ਜਥੇਦਾਰ ਸਾਹਿਬਾਨ ਜਿਹੜੇ ਉਸ ਤੋਂ ਬਾਅਦ ਪਹੁੰਚੇ, ਸਾਰੀ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਪਹੁੰਚਿਆ, ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇੱਥੇ ਇਕੱਠੇ ਹੋਏ ਸੀਗੇ, ਜਥੇਬੰਦੀਆਂ ਵੀ ਇੱਥੇ ਪਹੁੰਚੇ ਸੀਗੀਆਂ। ਕੀ ਕੁਛ ਕਹਿਣਾ ਹੈ ਪਿੰਡ ਵਾਸੀਆਂ ਦਾ, ਜਥੇਬੰਦੀਆਂ ਦਾ ਤੇ ਪੁਲਿਸ ਪ੍ਰਸ਼ਾਸਨ ਦਾ, ਕੀ ਕਾਰਨ ਰਿਹਾ ਹੈ ਸ਼ਾਰਟ ਸਰਕਟ ਦਾ? ਲਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੁਖੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦਾ ਜਥੇਦਾਰ ਜੀਤ ਸਿੰਘ ਖਾਲਸਾ ਫਗਵਾੜੇ ਤੋਂ। ਇੱਕ ਸਾਨੂੰ ਸ਼ਾਮੀ ਖਬਰ, ਸਵੇਰੇ ਖਬਰ ਮਿਲੀ ਸੀ ਕਿ ਇੱਕ ਗੁਰੂ ਘਰ ਹੈ ਇੱਥੇ ਅਨੀਰ ਦੇ ਵਿੱਚ, ਜਿੱਥੇ ਕਿ ਜੋ ਪਹਿਲੀ ਇਨਫੋਰਮੇਸ਼ਨ ਆਈ ਆ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕਿ ਸ਼ਾਰਟ ਸਰਕਟ ਹੋ ਕੇ ਮਹਾਰਾਜ ਦੇ ਸਰੂਪ ਅਗਨ ਭੇਂਟ ਹੋ ਗਏ ਆ। ਬਹੁਤ ਹੀ ਮੰਦਭਾਗੀ ਗੱਲ ਹੈ ਔਰ ਜਿੰਨੀ ਵੀ ਇਹਨੂੰ ਆਪਾਂ ਨਿੰਦਿਆ ਜਾਵੇ ਕਿ ਕਿਉਂਕਿ ਅਣਗਹਿਲੀਆਂ, ਮੈਂ ਦੇਖੋ ਜੀ, ਅ, ਪੁਲਿਸ ਨੇ ਭਾਵੇਂ ਨਹੀਂ ਕਿਹਾ ਕਿ ਪੰਚ- ਪਿੰਡ ਦੀ ਅਣਗਹਿਲੀ ਆ, ਮੈਂ ਪਿੰਡ ਦੇ ਸਾਹਮਣੇ ਪਿੰਡ ਦੀ ਅਣਗਹਿਲੀ ਕਹਿ ਰਿਹਾ। ਪਿੰਡ ਦੀ ਅਣਗਹਿਲੀ ਇਸ ਤਰ੍ਹਾਂ ਆ ਕਿ ਮਹਾਰਾਜ ਦਾ ਸਰੂਪ ਉੱਥੇ ਸੀ, ਇਹਨਾਂ ਨੇ ਨਗਰ ਕੀਰਤਨ ਕੱਲ੍ਹ ਕੱਢਿਆ, ਪਰਸੋਂ ਪਰਸੋਂ ਉਸ ਤੋਂ ਬਾਅਦ ਮਹਾਰਾਜ ਦਾ ਸੁੱਖ ਆਸਣ ਨਹੀਂ ਕੀਤਾ। ਔਰ ਜੋ ਮੈਂ ਮੇਰੇ ਨਾਲ ਪੱਤਰਕਾਰ ਸਾਹਿਬ ਮੇਰੇ ਬਾਬਾ ਜੀ ਗਏ ਸੀ ਅੰਦਰ ਨਾਲ, ਤੇ ਅਸੀਂ ਉੱਥੇ ਦੇਖੀਆਂ ਤੀਲਾਂ ਦੀਆਂ ਡੱਬੀਆਂ ਪਈਆਂ ਆ ਉੱਥੇ ਕਾਫੀ, ਮੇਰੇ ਖਿਆਲ ਦਸ ਬਾਰਾਂ ਤੀਲਾਂ ਦੀਆਂ ਡੱਬੀਆਂ ਆ, ਅਗਰਬੱਤੀਆਂ ਰੱਖੀਆਂ ਆ। ਠੀਕ ਹੈ, ਅਗਰਬੱਤੀਆਂ ਲਾਉਣੀਆਂ ਜੇ ਉਹਦੀ ਅਸੀਂ ਸਾਂਭ ਸਾਂਭ ਸੰਭਾਲ ਨਹੀਂ ਕਰ ਸਕਦੇ, ਸ਼ਾਰਟ ਸਰਕਟ ਵੀ ਹੋ ਸਕਦਾ, ਅਗਰਬੱਤੀਆਂ ਤੋਂ ਵੀ ਅਗਨ ਭੇਟ ਉਧਰ ਨੂੰ ਵੀ ਇਸ਼ਾਰਾ ਹੋ ਸਕਦਾ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਪਿੰਡ ਵਾਲਿਆਂ ਨੂੰ ਵੀ ਕਹਿਣਾ ਇਹ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਦਿਓ। ਕਿਹੜਾ ਕਿ ਜਿਹੜਾ ਤੁਹਾਡੇ ਤੇ ਮੱਥੇ ਤੇ ਧੱਬਾ ਲੱਗ ਗਿਆ, ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਜੇ ਸ਼ਾਰਟ ਸਰਕਟ ਆ ਤੁਹਾਡੇ ਧੱਬਾ ਲੈ ਜਾਊਗਾ। ਕਿਉਂ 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 ਮੈਂ ਕਹਿ ਰਿਹਾ ਜੀ, ਮੇਰੀ ਬੇਨਤੀ ਸੁਣੋ, ਕਿਉਂਕਿ ਲੋਕ ਲਾ ਕੇ ਚਲੇ ਗਏ ਰਾਤ ਨੂੰ, ਕੋਈ ਬੰਦਾ ਕੋਈ ਵੀ ਸ਼ਰਾਰਤ ਕਰ ਸਕਦਾ, ਕੈਮਰੇ ਚੱਲ ਨਹੀਂ ਰਹੇ, ਡੀਵੀਆਰ ਚੱਲ ਨਹੀਂ ਰਹੇ। ਇੰਨੀਆਂ ਬੇਨਤੀਆਂ ਕਰਦਾ ਕਿ ਪਿੰਡ ਵਾਲਿਆਂ ਨੂੰ ਥੋੜ੍ਹਾ ਸੁਚੇਤ ਹੋਣ ਦੀ ਇਹ 'ਚ ਲੋੜ ਆ। ਜੇ ਆਪਾਂ ਮਹਾਰਾਜ ਦਾ ਪ੍ਰਕਾਸ਼ ਸੇਵਾ ਸੰਭਾਲ ਬਹੁਤ ਵਧੀਆ ਤੁਸੀਂ ਕਰ ਰਹੇ ਆ, ਲੇਕਿਨ ਇਹ ਗੱਲਾਂ ਤੋਂ ਵੀ ਸਾਨੂੰ ਸੁਚੇਤ ਹੋਣਾ ਚਾਹੀਦਾ। ਇੱਕ ਬੰਦੇ ਦੀ ਡਿਊਟੀ ਲਾਉਂਦੇ ਉੱਥੇ, ਇੱਕ ਬੰਦਾ ਡਿਊਟੀ ਤੇ ਰਹਿੰਦਾ ਤਾਂ ਕਿ ਇਦਾਂ ਦੀ ਮੰਦਭਾਗੀ ਘਟਨਾ ਨਾ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਬਲਕਾਰ ਸਿੰਘ।
ਅੱਜ ਨੀਰ ਪਿੰਡ ਹੈ ਜੀ ਫਗਵਾੜੇ ਦੇ ਨੇੜੇ, ਇੱਥੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਆ ਤੇ ਇਹ ਹੋਈ ਆ ਜੀ ਪ੍ਰਬੰਧਕਾਂ ਦੀ ਘਾਟ ਕਰਕੇ, ਕਿਉਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਹਜ਼ਾਰ ਤੇਰਾਂ ਦਾ ਖਰੜਾ ਤਿਆਰ ਕੀਤਾ, ਉਹਦੇ ਵਿੱਚ ਬਕਾਇਦਾ ਉਹਨਾਂ ਨੇ ਲਿਖਿਆ ਕਿ ਜਿਹੜੇ ਗੁਰੂ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ, ਉੱਥੇ ਬਕਾਇਦਾ ਸੇਵਾਦਾਰ ਤੇ ਗ੍ਰੰਥੀ ਸਾਹਿਬ ਹੋਣੇ ਜ਼ਰੂਰੀ ਆ। ਪਰ ਇੱਥੇ ਸੁਣਿਆ ਵੀ ਨਾ ਗ੍ਰੰਥੀ ਸਾਹਿਬ ਆ ਤੇ ਨਾ ਹੀ ਕੋਈ ਸੇਵਾਦਾਰ ਆ। ਤੇ ਇਹ ਸਾਰੇ ਜਿੰਨੇ ਵੀ ਇੱਥੋਂ ਦੀ ਪ੍ਰਬੰਧਕ ਕਮੇਟੀ ਆ ਜਾਂ ਸੰਗਤ ਆ, ਸਾਰਿਆਂ ਨੇ ਆਪੋ ਆਪਣੇ ਘਰੀਂ ਪੈਣਾ ਤੇ ਗੁਰੂ ਸਾਹਿਬ ਦੇ ਕੋਲ ਕੋਈ ਨਹੀਂ ਹੈਗਾ, ਤੇ ਫਿਰ ਇੱਦਾਂ ਦੀਆਂ ਘਟਨਾ ਤੇ ਵਾਪਰਨੀਆਂ ਹੀ ਆ।
ਕਿਵੇਂ ਹੋਇਆ ਜੀ ਇਹ ਸਾਰਾ ਸ਼ਾਰਟ ਸਰਕਟ ਦੱਸਦੇ ਪਏ ਸੀ?
ਸ਼ਾਰਟ ਸਰਕਟ ਹੋਇਆ ਵਾ, ਪਰ ਮਾੜਾ ਹੋਇਆ ਜੋ ਵੀ ਹੋਇਆ। ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਆ ਨਲਾਇਕੀ ਮੈਂ ਤੇ ਸ਼੍ਰੋਮਣੀ ਕਮੇਟੀ ਦੀ ਕਹੂੰਗਾ, ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਜਿਹੜੇ ਗੁਰੂ ਘਰ ਦੇ ਵਿੱਚ ਸਾਂਭ ਸੰਭਾਲ ਹੈ ਨਹੀਂ ਸਤਿਗੁਰਾਂ ਦੀ, ਉੱਥੇ ਤੁਸੀਂ ਆ ਕੇ ਬਕਾਇਦਾ ਤੁਹਾਡੇ ਪ੍ਰਚਾਰਕ ਆਉਣ, ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਪ੍ਰਚਾਰਕ ਉਹ ਆਉਣ, ਤੇ ਜਿਹੜਾ ਇਲਾਕੇ ਦਾ ਪ੍ਰਚਾਰਕ ਆ ਉਹਦਾ ਫਰਜ਼ ਬਣਦਾ ਇੱਥੇ ਗੇੜਾ ਲਾਵੇ ਤੇ ਕਮੇਟੀ ਨੂੰ ਕਿਹਾ ਜਾਵੇ ਭਾਈ ਜਾਂ ਤੇ ਕੋਈ ਗ੍ਰੰਥੀ ਸਾਹਿਬ ਰੱਖੋ ਜਾਂ ਸੇਵਾਦਾਰ ਰੱਖੋ, ਨਹੀਂ ਤੇ ਮਹਾਰਾਜ ਸਰੂਪ ਉੱਥੋਂ ਲੈ ਜਾਣੇ ਚਾਹੀਦੇ ਆ।
ਕਿੰਨੇ ਸਰੂਪ ਸੀਗੇ, ਅਹ ਕਿੰਨੇ ਅਹ, ਹੋਏ ਜੀ?
ਦੋ ਸਰੂਪ ਹੀ ਜਿਹੜੇ ਉਹ ਅੱਜ ਲੈ ਗਏ ਆ ਸੁਖਚੈਨਾ ਸਾਹਿਬ, ਤੇ ਜਿਹੜਾ ਸਰੂਪ ਅਗਨ ਭੇਟ ਹੋਇਆ ਜੋ ਉਹ ਚੋਂ ਕੁਝ ਅੰਗ ਸੁਣ ਬਚੇ ਆ ਤੇ ਉਹ ਗੋਇੰਦਵਾਲ ਸਾਹਿਬ ਲਿਜਾ ਰਹੇ ਆ।
ਹੋਰ ਹੋਰ ਵੀ ਸੀਗਾ ਜੀ, ਹੋਰ ਵੀ ਕੁਛ ਲਗਾਇਆ ਜੀ?
ਵਰਮਾਲੇ ਸਾਹਿਬ ਆ ਜਾਂ ਮਹਾਰਾਜ ਸਰੂਪ ਆ, ਸ਼ਸਤਰ ਵਗੈਰਾ ਹੋਣਗੇ।
ਸੀਸੀਟੀਵੀ ਕੈਮਰੇ ਤਾਂ ਲੱਗੇ ਹੋਏ ਆ ਜੀ, ਕਹਿੰਦੇ ਇਹ ਚੱਲਦੇ ਨਹੀਂ ਸੀਗੇ।
ਪਰ ਹੁਣ ਦੇਖੋ ਉਹਦੇ ਚਲਾਉਣੇ ਇਹਨਾਂ ਨੇ ਜਾਂ ਕਮੇਟੀ ਨੇ ਚਲਾਉਣੇ, ਜਿਹੜਾ ਗੁਰੂ ਘਰ ਦੇ ਜਿਹੜੇ ਪ੍ਰਬੰਧ ਚਲਾ ਰਹੇ ਉਹਨਾਂ ਨੇ ਚਲਾਉਣੇ।
ਹਲਕਾ ਫਿਲੌਰ 'ਤੇ ਤਿੰਨ ਬੇਅਦਬੀਆਂ ਦੇਖਣ ਨੂੰ ਮਿਲ ਰਹੀਆਂ, ਉਹਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ?
ਪ੍ਰਬੰਧਕਾਂ ਦੀ ਘਾਟ ਆ ਜੀ, ਪ੍ਰਬੰਧਕਾਂ ਦੀ ਬਹੁਤ ਵੱਡੀ ਘਾਟ ਆ।
ਤੇ ਜੇ ਦੇਖਿਆ ਜਾਂਦਾ ਡੀ ਵੀ ਆਰ ਵੀ ਕਹਿੰਦੇ ਆ ਜੀ, ਮੌਕੇ 'ਤੇ ਦੇਖਿਆ ਜਾਂਦਾ ਕਿ ਕੈਮਰੇ ਵੀ ਜਿਹੜੇ ਨਹੀਂ ਚੱਲਦੇ ਹੈ।
ਦੇਖੋ ਜੀ, ਕੈਮਰੇ ਤੇ ਚੱਲਣੇ ਬੜੇ ਜ਼ਰੂਰੀ ਆ, ਪਰ ਕੈਮਰਿਆਂ ਤੋਂ ਪਹਿਲਾਂ ਸੇਵਾਦਾਰ ਜਾਂ ਗ੍ਰੰਥੀ ਸਾਹਿਬ ਉੱਥੇ ਹੋਣਾ ਬੜਾ ਜ਼ਰੂਰੀ ਹੈ। ਕੈਮਰੇ 'ਤੇ ਆਪਾਂ ਦੇਖਾਂਗੇ ਫਿਰ ਪਤਾ ਲੱਗੂਗਾ, ਤੇ ਜਿਹੜੇ ਉੱਥੇ ਮੌਕੇ 'ਤੇ ਸਿੰਘ ਹੋਣਗੇ ਜਾਂ ਗ੍ਰੰਥੀ ਸਾਹਿਬ ਉਹ ਮੌਕੇ 'ਤੇ ਦੇ ਸਕਦੇ ਹੈ ਨਾ।
ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੀ ਸਵਾਰੀ ਹੈ ਨਹੀਂ ਜੀ ਕੋਈ ਵੀ?
ਨਹੀਂ, ਸਰੂਪ ਇੱਥੋਂ ਦੋਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਲੈ ਗਏ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਦਲ ਅਰਬਾਂ ਖਰਬਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਕੌਮੀ ਇਨਸਾਫ ਮੋਰਚਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਸੋ ਬੜੇ ਹੀ ਮੰਦਭਾਗੀ ਇੱਕ ਅੱਜ ਫਿਰ ਘਟਨਾ ਸੁਣਨ ਨੂੰ ਮਿਲੀ ਹੈ ਜੀ ਪਿੰਡ ਨੀਲ ਦੇ ਵਿੱਚ, ਜੋ ਗੁਰਾਇਆਂ ਲਾਗੇ ਆ। ਅੱਜ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬੇਅਦਬੀ ਦਾ ਮਸਲਾ ਧਿਆਨ ਦੇ ਵਿੱਚ ਆਇਆ ਜੀ। ਉਸ ਪਿੰਡ ਦੇ ਵਿੱਚ ਆਏ ਆ, ਫਿਰ ਦੁਬਾਰਾ ਤੋਂ ਉਹੀ ਸਾਨੂੰ ਕਹਿਣਾ ਪੈਂਦਾ ਬੜੇ ਦੁਖੀ ਹਿਰਦੇ ਦੇ ਨਾਲ, ਕਮੀ ਕਿੱਥੇ ਹੈ?
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬੇਅਦਬੀ ਕਿਉਂ? ਪੰਜਾਬ 'ਚ ਕੋਈ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੋ ਚੁੱਕੀਆਂ, ਹੁਣ ਤੇ ਪਿੰਡੋਂ ਪਿੰਡ ਹੀ ਘਟਨਾਵਾਂ ਸ਼ੁਰੂ ਹੋ ਚੁੱਕੀਆਂ ਜੀ। ਕਹਿਣ ਨੂੰ ਸ਼੍ਰੋਮਣੀ ਕਮੇਟੀ ਬਹੁਤ ਵੱਡੀ ਹੈ ਜੀ, ਬੜੀ ਵੱਡੀ ਸੰਸਥਾ ਸ਼੍ਰੋਮਣੀ ਕਮੇਟੀ ਦੀ, ਪਰ ਘਾਟ ਕਿਉਂ ਸ਼੍ਰੋਮਣੀ ਕਮੇਟੀ ਦੀ? ਜਿਹੜੀ ਧਰਮ ਪ੍ਰਚਾਰ ਕਮੇਟੀ ਬਣੀ ਹੈ, ਕੀ ਗੱਲ ਧਰਮ ਪ੍ਰਚਾਰ ਕਮੇਟੀ ਸਿਰਫ ਇੱਕ ਕਾਜਕਾਂ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਰਹਿ ਗਈ ਹੈ, ਜਾਂ ਪ੍ਰਚਾਰਕ ਜਿਹੜੇ ਬਣੇ ਸ਼੍ਰੋਮਣੀ ਕਮੇਟੀ ਦੇ ਤਨਖਾਹਾਂ ਲੈਣ ਨੂੰ ਬਣੇ ਆ? ਉਹਨਾਂ ਦਾ ਫਰਜ਼ ਨਹੀਂ ਬਣਦਾ ਪਿੰਡੋਂ ਪਿੰਡ ਜਾ ਕੇ ਪਤਾ ਕੀਤਾ ਜਾਵੇ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਸਥਾਨ ਆ, ਇਸ ਪਿੰਡ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਕਦੀ ਵੜੀ ਵੀ ਨਹੀਂ, ਨਾ ਹੀ ਇਹਨਾਂ ਨੇ ਆ ਕੇ ਕਦੀ ਇਸ ਗੁਰੂ ਘਰ ਦੀ ਸਾਰ ਲਈ ਆ। ਹਰ ਸਮੇਂ ਸਿਰ ਅਕਾਲ ਤਖਤ ਦਾ ਜਥੇਦਾਰ ਐਲਾਨ ਤੇ ਕਰ ਦਿੰਦਾ ਕਿ ਜਿਸ ਗੁਰੂ ਘਰ ਦੇ ਵਿੱਚ ਪ੍ਰਬੰਧਕ ਹੈ ਨਹੀਂ ਜਾਂ ਪ੍ਰਚਾਰਕ ਦੀ ਕਮੀ ਹੈ ਜਾਂ ਚੋਬਦਾਰ ਹੈ ਨਹੀਂ, ਉੱਥੇ ਲਾਜ਼ਮੀ ਰੱਖੇ ਜਾਣ, ਪਰ ਨਹੀਂ, ਸਿਰਫ ਐਲਾਨ ਹੋ ਜਾਂਦਾ ਅਕਾਲ ਤਖਤ ਸਾਹਿਬ ਤੋਂ, ਲਾਗੂ ਕੌਣ ਕਰਾਏਗਾ, ਜਾ ਕੇ ਦੇਖੇਗਾ ਕੌਣ? ਅੱਜ ਫਿਰ ਇਸ ਪਿੰਡ ਦੇ ਵਿੱਚ ਉਹੀ ਚੀਜ਼ ਦੀ ਸਾਨੂੰ ਕਮੀ ਮਹਿਸੂਸ ਹੋਈ ਹੈ। ਹੁਣ ਇੱਥੇ ਆਪਾਂ ਕਿਹਨੂੰ ਕਸੂਰਵਾਰ ਕਰਾਈਏ, ਦੱਸੋ ਮੈਨੂੰ, ਆਪਾਂ ਕਿਹਨੂੰ ਜਾ ਕੇ ਕਵਾਂਗੇ? ਆ ਸਾਡਾ ਇੱਕ ਤਾਂ ਧਿਆਨ ਇਹ ਜਾਂਦਾ, ਜਿੱਦਾਂ ਜਿੱਦਾਂ ਵੋਟਾਂ ਨੇੜੇ ਆ ਰਹੀਆਂ ਉਦਾਂ ਉਦਾਂ ਭਰਾ ਮਾਰੂ ਜੰਗ ਚੱਲੀ ਜਾ ਰਹੀ ਹੈ। ਦਿਨੋਂ ਦਿਨ ਪੰਜਾਬ ਦੇ ਮੁੰਡਿਆਂ ਦਾ ਐਨਕਾਊਂਟਰ ਕੀਤਾ ਜਾ ਰਿਹਾ ਔਰ ਪੰਜਾਬ ਦੇ ਮੁੰਡਿਆਂ ਦਾ ਹੀ ਘਾਣ ਕੀਤਾ ਜਾ ਰਿਹਾ ਔਰ ਪੰਜਾਬ ਦੇ ਵਿੱਚ ਹੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋ ਰਹੀਆਂ। ਹਰ ਪਾਸੇ ਪੰਜਾਬੀ ਨੂੰ ਢਾਹ ਕਿਉਂ ਲੱਗ ਰਹੀ ਹੈ? ਸਿੱਖ ਪੰਥ ਨੂੰ ਕਿਉਂ ਕਮਜ਼ੋਰ ਕੀਤਾ ਜਾ ਰਿਹਾ? ਸਰਕਾਰਾਂ ਕਰਾ ਰਹੀਆਂ ਜਾਂ ਏਜੰਸੀਆਂ ਕਰਾ ਰਹੀਆਂ, ਇਹ ਸਾਡੀ ਸਮਝ ਤੋਂ ਬਾਹਰ ਜੇ। ਮੇਰੀ ਬੇਨਤੀ ਹੈ ਪੂਰੀ ਸੰਗਤ ਨੂੰ, ਇਸ ਚੀਜ਼ ਵੱਲੇ ਧਿਆਨ ਦਿੱਤਾ ਜਾਵੇ, ਆਪੋ ਆਪਣੇ ਪਿੰਡਾਂ ਦੇ ਵਿੱਚ ਆਪ ਧਿਆਨ ਦਿਓ। ਗੁਰੂ ਸਾਡਾ ਆ, ਅਸੀਂ ਗੁਰੂ ਦੇ ਆ, ਕਿਸੇ ਦੇ ਭਰੋਸੇ ਨਾ ਬੈਠੋ। ਆਉਣ ਵਾਲਾ ਸਮਾਂ ਬੜਾ ਭਿਆਨਕ ਨਜ਼ਰ ਆਉਂਦਾ ਪਿਆ ਜੇ, ਸੰਭਲ ਜਾਓ ਤੇ ਸੰਭਾਲ ਲਓ। ਅੱਜ ਫੇਰ ਦੁਬਾਰ ਤੋਂ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਗੁਰੂ ਘਰ ਦੀਆਂ ਬੇਅਦਬੀਆਂ ਹੋਣ ਲੱਗ ਪਿਆ। ਇਸੇ ਨਗਰ ਦੇ ਇੱਥੋਂ ਕਿੰਨੀ ਦੂਰ ਹੈ ਜੀ ਘਟਨਾ ਜਿਹੜੀ ਦੂਜੀ ਹੋਈ ਜੀ?
ਮਾਲਾ ਮੇਰੇ ਕੋਲ ਦਸ ਕਿਲੋਮੀਟਰ, ਦਸ ਕਿਲੋਮੀਟਰ।
ਦਸ ਕਿਲੋਮੀਟਰ ਪਿੰਡ ਦੇ ਵਿੱਚ ਘਟਨਾਵਾਂ ਹੋਣ ਲੱਗ ਪਈਆਂ ਜੀ। ਇੱਕ ਮਹੀਨੇ ਦੇ ਵਿੱਚ ਦੋ ਦੋ ਤਿੰਨ ਤਿੰਨ ਘਟਨਾਵਾਂ ਬੜੀਆਂ ਨਿੰਦਕਯੋਗ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਆਪੋ ਆਪਣੇ ਗੁਰੂ ਘਰ ਸੰਭਾਲੋ, ਚੋਬਦਾਰ ਰੱਖੋ, ਜਿੱਥੇ ਨਹੀਂ ਹੈ ਉੱਥੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਮਤੀਰਥ ਸਿੰਘ ਖਾਲਸਾ, ਪਿੰਡ ਅਨੀਹਰ। ਸਾਡੇ ਪਿੰਡ ਕੱਲ੍ਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਭੋਗ ਪਾਏ ਗਏ ਹਨ ਅਤੇ ਸ਼ਾਮ ਨੂੰ ਨੌ ਦਸ ਵਜੇ ਤੋਂ ਬਾਅਦ ਸੰਗਤਾਂ ਨੌ ਦਸ ਵਜੇ ਸਾਰਾ ਕੰਮ ਨਿਬੇੜ ਕੇ ਸੇਵਾਦਾਰ ਵੀ ਘਰਾਂ ਨੂੰ ਚਲੇ ਗਏ ਸੀ ਗੁਰਦੁਆਰਾ ਸਾਹਿਬ ਨੂੰ ਜੰਦਾ ਲਾ ਕੇ।
ਤੇ ਦਸ ਕੁ ਵਜੇ ਤੋਂ ਬਾਅਦ ਗੁਰਦੁਆਰੇ ਦੇ ਗੁਆਂਢ ਵਾਲਿਆਂ ਨੇ ਦੇਖਿਆ ਵੀ ਗੁਰਦੁਆਰੇ ਦੀ ਬਿਲਡਿੰਗ ਦੇ ਵਿੱਚੋਂ ਧੂੰਆਂ ਨਿਕਲਦਾ ਆ। ਰੌਲਾ ਪਾਇਆ, ਸਾਰੇ ਇਕੱਠੇ ਹੋਏ ਤੇ ਜਦੋਂ ਇਕੱਠੇ ਹੋ ਕੇ ਆ ਕੇ ਦੇਖਿਆ ਵੀ ਅੰਦਰ ਮਹਾਰਾਜ ਦੇ ਅੰਦਰ ਉੱਥੇ ਜਿਹੜਾ ਹਾਲ ਸੀ ਉਹਦੇ ਵਿੱਚ ਅੱਗ ਲੱਗੀ ਹੋਈ ਸੀ। ਮੈਟ ਵਗੈਰਾ ਹੋਰ ਬਹੁਤ ਬਹੁਤ ਸਾਰਾ ਸਮਾਨ ਲੂਹ ਹੋ ਗਿਆ। ਇੱਕ ਬਿਜਲੀ ਦਾ ਬੋਰਡ ਜਿਹੜਾ ਕਿ ਸਪੀਕਰ ਵਗੈਰਾ ਲਾਏ ਹੋਏ ਸੀ ਦਿਨੇ, ਤੇ ਉਸ ਬੋਰਡ ਦੇ ਵਿੱਚੋਂ ਸਾਨੂੰ ਇਹ ਆ ਬਈ ਇਹ ਯਕੀਨ ਆ ਪੂਰਾ ਵੀ ਉਹ ਬੋਰਡ ਦੇ ਵਿੱਚੋਂ ਬਿਜਲੀ ਦਾ ਸ਼ੋਰਟ ਸਰਕਟ ਹੋ ਕੇ ਇਹ ਅੱਗ ਲੱਗ ਗਈ, ਜਿਹਦੇ ਵਿੱਚ ਬਹੁਤ ਮੰਗ ਮੰਦਭਾਗੀ ਇੱਕ ਘਟਨਾ ਦੁਰਘਟਨਾ ਹੋਈ ਆ ਕਿ ਮਹਾਰਾਜ ਜੀ ਦੇ ਇੱਕ ਸਰੂਪ ਆ ਜਿਹੜੇ ਉਹ ਬਹੁਤ ਨੁਕਸਾਨੇ ਗਏ ਹਨ। ਤੇ ਸ਼੍ਰੋਮਣੀ ਕਮੇਟੀ ਤੋਂ ਵੀ ਆਏ ਸੀ, ਪੁਲਿਸ ਵੀ ਆਈ ਆ, ਆਪਣੀ ਕਾਰਵਾਈ ਉਹਨਾਂ ਨੇ ਵੀ ਕੀਤੀ ਆ। ਤੇ ਸ਼੍ਰੋਮਣੀ ਕਮੇਟੀ ਤੋਂ ਵੀ, ਅਨੰਦਪੁਰ ਸਾਹਿਬ ਤੋਂ ਵੀ ਸਿੰਘ ਆਏ ਸੀ, ਹੋਰ ਸਿੱਖ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਸਨ। ਮੌਕਾ ਦੇਖਿਆ ਉਹਨਾਂ ਨੇ ਆ ਕੇ। ਜ਼ਿਆਦਾਤਰ ਸਾਰਿਆਂ ਨੇ ਇਹੀ ਇਹ ਪਾਸ ਕੀਤਾ ਵੀ ਇਹ ਜਿਹੜਾ ਇਹ ਘਟਨਾ ਹੋਈ ਆ, ਇਹ ਬੇਅਦਬੀ ਦੀ ਨਹੀਂ ਹੋਈ ਹੈਗੀ, ਦੁਰਘਟਨਾ ਹੋਈ ਆ। ਅੱਗ ਲੱਗਣ ਦੇ ਸ਼ਾਰਟ ਸਰਕਟ ਦੇ ਨਾਲ ਅੱਗ ਲੱਗਣ ਦੇ ਨਾਲ ਇਹ ਦੁਰਘਟਨਾ ਹੋਈ ਆ, ਜਿਹੜੀ ਬਹੁਤ ਮੰਦਭਾਗੀ ਆ। ਸਾਡੇ ਨਗਰ ਦੀਆਂ ਸਾਰੀਆਂ ਸੰਗਤਾਂ ਨੇ ਹੁਣ ਤਿੰਨ ਕੁ ਵਜੇ ਦਾ ਟਾਈਮ ਹੋ ਗਿਆ, ਸਵੇਰ ਦਾ ਕਿਸੇ ਨੇ ਵੀ ਲੰਗਰ ਨਹੀਂ ਛਕਿਆ, ਨਾ ਇੱਥੇ ਲੰਗਰ ਬਣਾਇਆ। ਦੋ ਸੌ ਬੰਦਾ ਇੱਥੇ, ਬੀਬੀਆਂ ਵੀ ਸਭ ਇੱਥੇ ਦੁੱਖ ਦੇ ਵਿੱਚ ਹਾਜ਼ਰ ਬੈਠੀਆਂ ਹਨ ਤੇ ਬਹੁਤ ਇਹ ਮੰਦਭਾਗੀ ਘਟਨਾ ਹੋਈ ਆ। ਸਾਨੂੰ ਬੜਾ ਇਸ ਗੱਲ ਦਾ ਦੁੱਖ ਵਾ ਤੇ ਅਸੀਂ ਦੁੱਖ ਵੀ ਮਨਾਉਂਦੇ ਹਾਂ। ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵਿੱਚ ਤੇ ਉੱਥੇ ਅਕਾਲ ਤਖਤ ਤੇ ਪੇਸ਼ ਹੋਵਾਂਗੇ। ਜੋ ਵੀ ਸਾਨੂੰ ਅਕਾਲ ਤਖਤ ਦੇ ਵਜੋਂ ਸੇਵਾ ਲਾਈ ਜਾਊਗੀ, ਅਸੀਂ ਉਹ ਸੇਵਾ ਪ੍ਰਵਾਨ ਕਰਾਂਗੇ ਤੇ ਉਹ ਮਹਾਰਾਜ ਜੀ ਦੇ ਸਰੂਪ ਦੁਬਾਰਾ ਜਿਹੜੀਆਂ ਸਾਡੇ ਇੱਥੇ ਕੋਈ ਕਮੀਆਂ ਪੇਸ਼ੀਆਂ ਹਨ, ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਜੋ ਵੀ ਸਾਡੀ ਕਮੀ ਪੇਸ਼ੀ ਆ ਸਾਨੂੰ ਦੱਸਣਗੇ, ਅਸੀਂ ਉਹਨਾਂ ਨੂੰ ਪੂਰਾ ਕਰਾਂਗੇ ਤੇ ਮਹਾਰਾਜ ਜੀ ਦੇ ਸਰੂਪ ਦੁਬਾਰਾ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਕਰਾਵਾਂਗੇ ਤੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਵੀ ਕਰਾਂਗੇ। ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਅਕਾਲ ਤਖਤ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਜਾ ਕੇ ਮਿਲਾਂਗੇ, ਸਾਨੂੰ ਇਹ ਹੁਕਮ ਹੋਇਆ ਤੇ ਇਹ ਸਾਰੀਆਂ ਸੰਗਤਾਂ ਨੂੰ ਪ੍ਰਵਾਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਸਰੂਪ ਮਹਾਰਾਜ ਦੇ ਕਿੰਨੇ ਸੀਗੇ ਜੀ ਹੁਣ?
ਸ ਦੋ ਸਰੂਪ ਮਹਾਰਾਜ ਜੀ ਦੇ ਸੀਗੇ, ਜਿਹੜੇ ਸਰੂਪ ਸੱਚਖੰਡ ਦੇ ਵਿੱਚ ਬਿਰਾਜਮਾਨ ਸੀ ਉਹ ਬਿਲਕੁਲ ਠੀਕ ਆ। ਜਿਹੜੇ ਸਰੂਪ ਪਾਲਕੀ ਸਾਹਿਬ ਦੇ ਵਿੱਚ ਸ਼ੋਭਿਤ ਸੀਗੇ ਉਹਨਾਂ ਨੂੰ ਨੁਕਸਾਨ ਹੋਇਆ। ਸਾਡੇ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਹਰਜਿੰਦਰ ਸਿੰਘ ਲੱਲੀਆਂ ਵੀ ਆਏ ਹਨ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਇੱਥੇ ਆ ਜਾਣ, ਉਹ ਵੀ ਮੌਕਾ ਦੇਖਣ ਆਏ ਹਨ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਹੁਣ ਦੋਨੇ ਸਰੂਪ ਮਹਾਰਾਜ ਦੇ ਲੈ ਗਏ?
ਤੇ ਹਾਂਜੀ ਹਾਂਜੀ ਹੁਣ ਜੀ ਮਹਾਰਾਜ ਦੇ ਸਰੂਪ ਜਿਹੜੇ ਇੱਕ ਤਾਂ ਉਹਨਾਂ ਨੇ ਜੀ ਉੱਥੇ ਗੋਬਿੰਦਵਾਲ ਸਾਹਿਬ ਜਿਹੜੇ ਨੁਕਸਾਨ ਹੋਏ ਆ ਉੱਥੇ ਭੇਜ ਦੇਣੇ ਆ, ਤੇ ਦੂਸਰੇ ਸਰੂਪ ਸੰਘ ਢੇਸੀਆਂ ਸੁਸ਼ੋਭਿਤ ਕਰ ਦੇਣੇ ਆ ਤੇ ਉੱਥੋਂ ਫਿਰ ਜਦੋਂ ਵੀ ਸਾਨੂੰ ਹੁਕਮ ਹੋਊਗਾ, ਅਸੀਂ ਲਿਆ ਕੇ ਗੁਰਦੁਆਰਾ ਸਾਹਿਬ ਜੋ ਵੀ ਕਮੀਆਂ ਪੇਸ਼ੀਆਂ ਉਹ ਪੂਰੀਆਂ ਕਰਨ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਲਿਆ ਕੇ ਉਹ ਸੁਸ਼ੋਭਿਤ ਕਰਾਂਗੇ ਤੇ ਜੋ ਵੀ ਸਾਨੂੰ ਅਕਾਲ ਤਖਤ ਦਾ ਹੁਕਮ ਹੋਊਗਾ ਉਹ ਅਸੀਂ ਪ੍ਰਵਾਨ ਕਰਦੇ ਹਾਂ ਤੇ ਪ੍ਰਵਾਨ ਕਰਾਂਗੇ ਵੀ।
ਜਿਹੜਾ ਸਿੰਘ ਸਾਹਿਬ ਕਹਿ ਕੇ ਗਏ ਜੀ, ਕੈਮਰੇ ਨਹੀਂ ਚੱਲ ਰਹੇ, ਡੀਵੀਆਰ ਨਹੀਂ ਚੱਲ ਰਿਹਾ ਸੀਗਾ ਨਾ ਇੱਥੇ ਕੋਈ।
ਹਾਂਜੀ, ਕੁਛ ਕਮੀਆਂ ਹੁੰਦੀਆਂ ਆ ਜੀ। ਡੀ ਵੀ ਆਰ ਸਾਡੇ ਖਰਾਬ ਹੋ ਗਿਆ ਸੀਗਾ। ਸੇਵਾਦਾਰ ਬਹੁਤ ਆ, ਬੀਬੀਆਂ ਬਹੁਤ ਸੇਵਾ ਕਰਦੀਆਂ, ਤਕਾਲਾਂ ਸਵੇਰ ਨੂੰ ਸੇਵਾ ਕਰਦੇ ਆ। ਇਹ ਜਿਹੜਾ ਗੁਰਦੁਆਰਾ ਕਿਰਤੀ ਸਮਾਜ ਦਾ ਗੁਰਦੁਆਰਾ ਆ। ਗ੍ਰੰਥੀ ਸਿੰਘ ਨੂੰ ਰੱਖਣ ਦੀ ਬਹੁਤੀ ਹਿੰਮਤ ਨਹੀਂ ਸਾਡੀ। ਅਸੀਂ ਬਹੁਤ ਹਿੰਮਤ ਕਰਕੇ ਗੁਰਦੁਆਰੇ ਬਣਾ ਲਗਾਏ ਬਣਾਏ ਆ। ਸਾਡਾ ਗੁਰੂ ਘਰ ਦਾ ਨਾਲ, ਗੁਰੂ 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 ਗ੍ਰੰਥ ਸਾਹਿਬ ਦੇ ਨਾਲ, ਸਾਡਾ ਗੁਰੂ ਗੁਰਬਾਣੀ ਦੇ ਨਾਲ ਸਾਡਾ ਪ੍ਰੇਮ ਆ। ਅਸੀਂ ਗੁਰਬਾਣੀ ਦਾ ਸਤਿਕਾਰ ਕਰਦੇ ਕਰਕੇ ਅਸੀਂ ਗੁਰਦੁਆਰਾ ਸਾਹਿਬ ਬਣਾਏ ਆ ਤੇ ਗੁਰਦੁਆਰਿਆਂ ਸੀ ਅਸੀਂ। ਹਾਂ, ਠੀਕ ਆ, ਸਾਡੇ ਵਿੱਚ ਸੰਭਾਲ ਦੀਆਂ ਕੁਛ ਕਮੀਆਂ ਹੈਗੀਆਂ, ਉਹਨਾਂ ਨੂੰ ਅਸੀਂ ਪੂਰਾ ਕਰਾਂਗੇ ਤੇ ਪੂਰਾ ਕਰਕੇ ਅਸੀਂ ਇਹ ਜ਼ਰੂਰ ਬੜੇ ਜਿਹੜੀਆਂ ਸੰਗਤਾਂ ਦੀ ਮੰਗ ਆ। ਅੱਜ ਵੀ ਸੰਗਤਾਂ ਰੋਂਦੀਆਂ ਵੀ ਸੀਆਂ, ਸਵੇਰੇ ਵੀ ਬਹੁਤ ਸੰਗਤਾਂ ਇਹ ਇਹ ਵਾਕਿਆ ਸੁਣ ਕੇ ਦੇਖ ਕੇ ਬਹੁਤ ਰੋਈਆਂ। ਹੁਣ ਵੀ ਸਾਰੀਆਂ ਸੰਗਤਾਂ ਦੇ ਜਿਹੜੇ ਚਿਹਰੇ ਉਤਰੇ ਆ ਕਿ ਅਸੀਂ ਮਹਾਰਾਜ ਦੇ ਜਿਹੜੇ ਦਰਸ਼ਨਾਂ ਤੋਂ ਵਾਂਝੇ ਹੋ ਗਏ ਆ। ਤੇ ਅਸੀਂ ਇਹ ਵਾਅਦਾ ਕਰਦੇ ਹਾਂ, ਸੰਗਤਾਂ ਨੂੰ ਵੀ ਕਹਿੰਦੇ ਹਾਂ ਵੀ ਆਪਾਂ ਇਹ ਪੂਰਾ ਕਰਕੇ ਬਹੁਤ ਛੇਤੀ ਤੁਹਾਨੂੰ ਮਹਾਰਾਜ ਜੀ ਦੇ ਦਰਸ਼ਨ ਆ ਜਿਹੜੇ ਉਹ ਕਰਨ ਦਾ ਸਮਾਂ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਅ, ਗੁਰਦੁਆਰਾ ਹੈਗਾ। ਇੱਥੇ ਰਾਤ ਸ਼ਾਰਟ ਸਰਕਟ ਨਾਲ ਜਿਹੜੀ ਹੈਗੀ ਆ ਉਹ ਅੱਗ ਲੱਗ ਗਈ ਸੀ ਗੁਰਦੁਆਰਾ ਸਾਹਿਬ ਦੇ ਅੰਦਰ। ਬਾਹਰੋਂ ਤਾ- ਜਿਹੜੇ ਤਾਲੇ ਲੱਗੇ ਹੋਏ ਸੀਗੇ ਤੇ ਉਹਦੇ ਨਾਲ ਜਿਹੜੀ ਮਹਾਰਾਜ ਦਾ ਸਰੂਪ ਸੀਗਾ ਉਹ ਨੁਕਸਾਨਿਆ ਗਿਆ ਤੇ ਉਹਦੇ ਲਈ
ਕਿੰਨੇ ਕੁ ਵਜੇ ਸਰ ਇਹ ਸਾਰੀ ਹੈਗੀ ਜੀ ਘਟਨਾ?
ਇਹ ਰਾਤ ਦੀ ਘਟਨਾ ਅ, ਲੱਗਦੀ ਹੈ ਕਿਉਂਕਿ ਲੌਕ ਲੱਗੇ ਸੀਗੇ। ਰਾਤ ਲੌਕ ਲੱਗਣ ਤੋਂ ਬਾਅਦ ਕੋਈ ਆਇਆ ਨਹੀਂ। ਜਦੋਂ ਹੁਣ ਦੇਖਿਆ ਇਹਨਾਂ ਆ ਕੇ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ।
ਸਰ ਰਾਤ ਦੀ ਘਟਨਾ ਜੀ, ਕਹਿੰਦੇ ਪੁਲਿਸ ਨੂੰ ਇਨਫੋਰਮ ਹੀ ਸਵੇਰੇ ਗਿਆਰਾਂ ਵਜੇ ਦੇ ਕਰੀਬ ਕੀਤਾ ਗਿਆ ਜੀ।
ਹਾਂ, ਜਦੋਂ ਮ- ਸਾਨੂੰ ਤੇ ਤਕਰੀਬਨ ਅੱਧਾ ਪੌਣਾ ਘੰਟਾ, ਘੰਟਾ ਕੁ ਪਹਿਲਾਂ ਹੀ ਇੱਕ ਮ- ਜਿਹੜੀ ਇਨਫੋਰਮੇਸ਼ਨ ਸਾਨੂੰ ਮਿਲੀ ਹੈ, ਉਹਦੇ ਸਾਹਮਣੇ ਅਸੀਂ ਮੌਕੇ 'ਤੇ ਪਹੁੰਚ ਕੇ ਜਿਹੜੀ ਸਾਡੀ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਂਦੀ ਹੈ।
ਸਰ ਸੀਸੀਟੀਵੀ ਕੈਮਰੇ ਜ਼ਰੂਰ ਲੱਗੇ ਹੋਏ ਆ, ਪਰ ਕੈਮਰੇ ਵੀ ਕਹਿੰਦੇ ਕਾਫੀ ਟਾਈਮ ਤੋਂ ਬੰਦ ਆ ਜੀ। ਸਮੇਂ-ਸਮੇਂ ਤੇ ਪੁਲਿਸ ਵੱਲੋਂ ਹਦਾਇਤਾਂ ਵੀ ਕੀਤੀਆਂ ਗਈਆਂ, ਫਿਰ ਮਾਲਾ ਵੀ ਇੰਸੀਡੈਂਟ ਹੋਇਆ ਉਸ ਤੋਂ ਬਾਅਦ ਵੀ ਪੁਲਿਸ ਨੇ ਹਦਾਇਤਾਂ ਕੀਤੀਆਂ ਸੀ, ਪਰ ਫਿਰ ਵੀ ਕੋਈ ਲੱਗਦਾ ਨਹੀਂ ਹੈਗਾ ਜਿਹੜੇ
ਸਾਡੇ ਵੱਲੋਂ ਤੇ ਅਸੀਂ ਹਰ ਕਮੇਟੀ ਨੂੰ, ਹਰ ਗੁਰਦੁਆਰਾ ਸਾਹਿਬ ਦੀ ਜਿੱਥੇ ਜਿੱਥੇ ਵੀ ਮਹਾਰਾਜ ਜੀ ਦਾ ਸ- ਜਿਹੜਾ ਸਰੂਪ ਬਿਰਾਜਮਾਨ ਆ, ਅਸੀਂ ਜਿਹੜੀ ਨਾ ਮ- ਲਿਖ ਕੇ ਭੇਜਿਆ ਕਿ ਜਿਹੜੀ ਹੈਗੀ ਆ ਉਹ ਕੈਮਰੇ ਇਨ ਵਰਕਿੰਗ ਕੰਡੀਸ਼ਨ ਚਾਹੀਦੇ ਆ। ਲੇਕਿਨ ਇਹਦੀ ਹੁਣ ਕਮੇਟੀ ਨੂੰ ਪੁੱਛਗਿੱਛ ਕਰਦੇ ਹਾਂ ਅਸੀਂ ਵੀ ਕਿਉਂ ਨਹੀਂ ਜਿਹੜੇ ਇਹਦੇ ਜਿਹੜੇ ਕੈਮਰੇ ਹੈਗੇ ਉਹ ਕਿਉਂ ਨਹੀਂ ਜਿਹੜੇ ਵਰਕਿੰਗ ਦੇ ਵਿੱਚ ਹੈਗੇ।
ਦੇਰੀ ਦਾ ਕਾਰਨ ਕੀ ਮੰਨਦੇ ਸਰ? ਦੇਰੀ ਪੁਲਿਸ ਨਾਲ ਇਹ ਕਿਉਂ ਇਹਨਾਂ ਨੇ ਦੱਸਿਆ ਨਹੀਂ ਹੈਗਾ ਜੀ ਰਾਤ ਦੀ ਘਟਨਾ ਦਾ, ਸਵੇਰੇ ਗਿਆਰਾਂ ਵਜੇ ਦੱਸ ਰਹੇ?
ਅ, ਅਸਲ ਵਿੱਚ ਇਹ ਹੈਗਾ ਕਿ ਬਾਹਰੋਂ ਲੋਕ ਲੱਗਾ ਹੋਇਆ ਸੀ ਰਾਤ ਦੇ ਰਾਤ ਦੇ ਸਮੇਂ ਦਾ ਹੀ, ਤੇ ਮੈਨੂੰ ਇਹ ਜੋ ਲੱਗਦਾ ਵੀ ਇਹਨਾਂ ਨੇ ਸੋਚਿਆ ਵੀ ਇਹ ਕੋਈ ਗੱਲ ਨਹੀਂ ਸੀ, ਆਪਣੇ ਲੈਵਲ 'ਤੇ ਗੱਲ ਅ, ਜਿਹੜੀ ਇਹਨੂੰ ਕਰ ਲਵਾਂਗੇ ਫਾਈਨਲ। ਲੇਕਿਨ ਇਹ ਜਦੋਂ ਸਾਡੇ ਧਿਆਨ 'ਚ ਲਿਆਂਦੀ ਗੱਲ, ਅਸੀਂ ਇਮੀਡੀਏਟਲੀ ਜਿਹੜੀ ਆ ਕੇ ਉਹਦੀ ਸਾਰੀ ਮੌਕਾ ਦੇਖਿਆ ਤਾਂ ਵਾਕਿਆ ਹੀ ਜਿਹੜੀ ਸ਼ਾਰਟ ਸਰਕਟ ਨਾਲ ਜਿਹੜੀ ਉਹ ਅੱਗ ਲੱਗੀ ਆ, ਉਹਦੇ ਵਿੱਚ ਬਕਾਇਦਾ ਉਹਦੀ ਐਵੀਡੈਂਸ ਜਿਹੜੀ ਮੌਜੂਦ ਆ।
ਸਰ ਕੀ
ਕਾਰਵਾਈ ਜਿਹੜੀ ਕਾਰਵਾਈ ਜਿਹੜੀ ਹੈਗੀ ਆ ਉਹ ਅਸੀਂ ਅ, ਪੂਰੀ ਅਜੇ ਤੱਕ ਸਾਨੂੰ ਦੋ ਕੁ ਘੰਟੇ ਲੱਗਣਗੇ, ਅਸੀਂ ਪੂਰੀ ਦੇਖਦੇ ਹਾਂ, ਹੋਰ ਵੀ ਛਾਣਬੀਣ ਕਰਦੇ ਹਾਂ ਵੀ ਆਸੇ-ਪਾਸੇ ਵਾਲੇ ਕੈਮਰੇ ਚੈੱਕ ਕਰਨ ਤੋਂ ਬਾਅਦ ਜਿਹੜੀ ਫਾਈਨਲ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕਿਹੜੀ ਨਜ਼ਰ ਨਾਲ ਦੇਖਦੇ ਆ ਕਿ
ਜਿਹੜੇ ਸਰ ਜਿਹੜੇ ਇਹ ਸੀਸੀਟੀਵੀ ਵਗੈਰਾ ਨਹੀਂ ਚੱਲਦੇ ਹੈਗੇ, ਉਹਦੇ ਲਈ ਕਿੱਦਾਂ ਮੰਨਦੇ ਜੀ ਕਮੇਟੀ ਦਾ ਕਿੱਦਾਂ?
ਹਾਂ ਬਿਲਕੁਲ, ਕਮੇਟੀ ਦੀ ਨੂੰ ਪੁੱਛਾਂਗੇ ਅਸੀਂ ਵੀ ਜਿਹੜੀ ਇਹਦੇ ਸੀਸੀਟੀਵੀ ਜਿਹੜੇ ਕੈਮਰੇ ਹੈਗੇ ਕਿਉਂ ਨਹੀਂ ਇਹਨੇ ਵਰਕਿੰਗ ਹੈਗੇ, ਜਦ ਕਿ ਅਸੀਂ ਆਲਰੇਡੀ ਰਿਪੀਟਡਲੀ ਜਿਹੜੀਆਂ ਇੰਸਟਰਕਸ਼ਨ ਜਿਹੜੀਆਂ ਜਾਰੀ ਕਰ ਰਹੇ ਆ ਵੀ ਜਿਹੜੇ ਆ ਹਰ ਇੱਕ ਅ, ਜਿਹੜੀ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਕੈਮਰੇ ਹੈਗੇ ਆ ਉਹ ਵਰਕਿੰਗ ਕੰਡੀਸ਼ਨ 'ਚ ਹੋਣੇ ਚਾਹੀਦੇ ਆ।
ਹੁਣ ਆਏ ਹੋਏ ਜੀ ਐਸਜੀਪੀਸੀ ਦੇ ਵੀ?
ਹਾਂਜੀ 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 ਬਿਲਕੁਲ, ਅ, ਜਿਹੜੇ ਐਸਜੀਪੀਸੀ ਵੱਲੋਂ ਨੋਮੀਨੇਟਡ ਜਿਹੜੇ ਪਰਸਨ ਹੈਗੇ ਉਹ ਆਏ ਆ ਮੌਕਾ ਤੇ, ਤੇ ਉਹ ਆਪਣੇ ਹਿਸਾਬ ਨਾਲ ਇਸ ਨੂੰ ਦੇਖ ਕੇ ਆਪਾਂ ਹੁਣ ਜਿਹੜੀ ਹੈਗੀ ਸਲਾਹ ਕਰਕੇ ਵੀ ਇਹਨੂੰ ਕਿਸ ਤਰ੍ਹਾਂ ਜਿਹੜਾ ਕਿ ਕਰਨਾ ਹੈਗਾ ਉਹ ਵੀ।
ਸਰ, ਸਰੂਪ ਕਿੰਨੇ ਸੀਗੇ ਮਹਾਰਾਜ ਦੇ?
ਆ ਇੱਕੀ ਸਰੂਪ ਸੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ?
ਯੈਸ।